ਪਾਰਟੀ ਦੇ ਆਗੂਆਂ ਵੱਲੋਂ ਬਿਆਨ ਆਉਂਦਾ ਹੈ ਕਿ ਅਸੀਂ ਮੀਟਰ ਵਾਲੇ ਜਿਹੜੇ ਚਿੱਪ ਆ ਉਹਨਾਂ ਦਾ ਵਿਰੋਧ ਕਰਾਂਗੇ। ਸੋ ਉਹਦਾ ਕੀ ਮਸਲਾ ਜੀ? ਵਿਰੋਧ ਕਿਉਂ ਨਹੀਂ ਲੱਗਣ ਦੇ ਰਹੇ ਹੋ? ਕੀ ਸਮੱਸਿਆ ਕੀ ਉਹਦੇ ਨਾਲ, ਜੇ ਇੱਕ ਸਰਕਾਰ ਵੱਲੋਂ ਸਵਾਲ ਤੁਹਾਨੂੰ ਕੀਤਾ ਜਾਵੇ?
ਪੰਜਾਬ ਦੀ ਜ਼ਿੰਦਗੀ ਦੀਆਂ ਤਿੰਨ ਚੀਜ਼ਾਂ ਧੁਰਾ ਨੇ, ਜ਼ਮੀਨ, ਕਿਸਾਨੀ।
ਜੀ। ਜੀ।
ਤੇ ਪੰਜਾਬ ਨਾਂ ਤਾਂ ਏ ਜੇ ਇਹਦੇ ਚ ਪਾਣੀ ਹੈ।
ਜੀ।
ਅਸੀਂ ਤਾਂ ਨਹਿਰਾਂ ਦੇ ਪਾਣੀ ਦੀ ਲੁਟਾਈ ਦੇ ਵਿਰੁੱਧ ਵੀ ਹਾਂ।
ਜੀ।
ਤੇ ਜਦੋਂ ਡੋਬਣਾ ਉਦੋਂ ਸਾਨੂੰ ਡੋਬ ਦਿਓ, ਜੇ ਅਸੀਂ ਕਹਿੰਦੇ ਨਹਿਰਾਂ ਦਾ ਪਾਣੀ ਸਾਨੂੰ ਦਿਓ, ਅਸੀਂ ਤਾਂ ਮੋਟਰਾਂ ਲਾਉਣੀਆਂ ਹੀ ਨਹੀਂ, ਧਰਤੀ ਚੋਂ ਕੱਢਣੀਆਂ ਹੀ ਨਹੀਂ।
ਜੀ।
ਉਦੋਂ ਕਹਿੰਦੇ ਜੀ ਰਾਜਸਥਾਨ ਨੂੰ ਦੇਣਾ ਜੀ, ਹਰਿਆਣੇ ਨੂੰ ਦੇਣਾ। ਤੇ ਤੀਜੀ ਗੱਲ ਹੈ ਜਿਹੜੀ ਅੱਜ ਦੀ ਜ਼ਿੰਦਗੀ ਦੀ ਧੁਰੀ, ਅੱਜ ਦੀ ਜ਼ਿੰਦਗੀ ਦਾ ਧੁਰਾ ਹੈ, ਉਹ ਹੈ ਬਿਜਲੀ। ਜੇ ਬਿਜਲੀ ਨਹੀਂ ਜ਼ਿੰਦਗੀ ਦੇ ਵਿੱਚ ਤਾਂ ਕੋਈ ਜ਼ਿੰਦਗੀ, ਸੋਚੋ ਤਾਂ ਸਹੀ ਨਾ ਤੁਸੀਂ ਬਿਜਲੀ ਤੋਂ ਬਿਨਾਂ। ਤੇ ਜਿਹੜੇ ਚਿੱਪ ਮੀਟਰਾਂ ਦੀ ਜਿਹੜੀ ਕਵਾਇਦ ਹੈ, ਜਿਹੜੀ ਇਹ ਐਕਸਰਸਾਈਜ਼ ਹੋਣੀ ਹੈ, ਇਹ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਹੈ।
ਜੀ।
ਤੇ ਇਹ ਸਾਡੀ ਬਿਜਲੀ ਹੈ ਜਿਹੜੀ, ਇਹ ਗਰੀਬ ਮਜ਼ਦੂਰ ਤੇ ਛੋਟੇ ਕਿਸਾਨ ਦੇ ਵਿੱਤ ਤੋਂ ਬਾਹਰ ਚਲੇ ਜਾਣੀ ਹੈ। ਤੁਸੀਂ ਦੇਖੋ ਚਿੱਪ ਮੀਟਰ ਜਿਹੜੇ ਦੂਜਿਆਂ ਸੂਬਿਆਂ 'ਚ ਲੱਗ ਗਏ ਆ, ਇਹ ਤਾਂ ਸਾਡੀ ਵਿਰੋਧਤਾ ਨਾ, ਸਾਡੇ ਜਥੇਬੰਦੀ ਨੇ ਤਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਤਾਂ ਦੁਆਬਾ, ਮਾਝਾ ਤੇ ਮਾਲਵਾ ਉਹਦੇ 'ਚ ਲੱਗੇ ਹੋਏ ਮੀਟਰ ਉਤਾਰ ਕੇ ਬਿਜਲੀ ਬੋਰਡ ਨੂੰ ਸਪੁਰਦ ਕਰਤੇ ਹੈ।
ਜੀ।
ਕਿਉਂ? ਇਹ ਤੁਸੀਂ ਹੈਰਾਨ ਹੋਵੋਗੇ, ਚਿੱਪ ਮੀਟਰ ਲਾਉਣ ਦੇ ਫੈਸਲੇ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਇਹਨਾਂ ਦੇ ਜਿਹੜੇ ਨੋਟੀਫਿਕੇਸ਼ਨਾਂ ਜਾਂ ਗਜ਼ਟ ਹੈ ਬਿਜਲੀ ਬੋਰਡ ਦੇ, ਵੀ ਜਦੋਂ ਤੱਕ ਇਹ ਗੱਲਾਂ ਲਾਗੂ ਨਹੀਂ ਹੁੰਦੀਆਂ ਉਦੋਂ, ਉਹ ਇਸ ਕਰਕੇ ਨਹੀਂ ਹੁੰਦੀਆਂ ਵੀ ਸਾਨੂੰ ਘਰ ਘਰ ਜਾਣਾ ਪੈਂਦਾ, ਮੀਟਰ ਰੀਡਿੰਗ ਲੈਣੀ ਪੈਂਦੀ ਹੈ ਜੀ, ਲੋਕ ਸਾਡੀ ਵਿਰੋਧਤਾ ਕਰਦੇ ਆ ਜੀ, ਇਹ ਚੋਰ ਹੈ, ਬਿਜਲੀ ਚੋਰ ਆ ਜੀ, ਕੁੰਡੀਆਂ ਲਾ ਲੈਂਦੇ ਆ ਜੀ। ਇਹ ਕਾਰਪੋਰੇਟ ਘਰਾਣੇ ਵਾਲਿਆਂ ਦੀ ਸੋਚ ਹੈ। ਤੇ ਉਹਦੀ ਜਗ੍ਹਾ ਵੀ ਨਾ ਮੀਟਰ ਰੀਡਿੰਗ ਲੈਣੀ ਹੈ, ਚਿੱਪ ਮੀਟਰ ਲਾ ਦਿਓ।
ਨਹੀਂ, ਉਹ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਜਿੰਨੀ ਕੁ ਲੋੜ ਆ ਉਨੀ ਵਰਤ ਲਓ, ਨਹੀਂ ਬਾਕੀ ਤਾਂ ਤੁਸੀਂ ਵੇਸਟ ਹੀ ਕਰਦੇ ਹੋ।
ਇਹ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਦੇਖੋ, ਬਿਹਾਰ ਦੇ ਲੋਕ ਕਿਵੇਂ ਰੋਂਦੇ ਕੁਰਲਾਉਂਦੇ, ਹਾਹਾਕਾਰ ਮਚਦੇ ਹੋ। ਉਹ ਕਹਿੰਦੇ ਰਾਤ 2000 ਦਾ ਰੀਚਾਰਜ ਕਰਾਇਆ ਸੀ, ਪਰ ਤੜਕੇ ਨੂੰ ਬਿਜਲੀ ਕੱਟ ਹੋ ਗਈ। ਹੁਣ ਤਾਂ ਤੁਹਾਡੇ 5-7 ਕਿਲੋਮੀਟਰ ਤੇ ਜੋ ਕਿ ਐਸਡੀਓ ਦੇ ਗਲ ਪੈ ਜਾਓਗੇ ਜਾ ਕੇ, ਜੇਈ ਦੇ ਗਲ ਪੈ ਜਾਓਗੇ, ਲਾਈਨ ਸੁਪਰਡੈਂਟ ਦੇ ਗਲ ਪਾਉਂਗੇ। ਉਹ ਤਾਂ ਬੈਠਾ ਹੀ ਬੰਬੇ ਹੈ ਜਾਂ ਬੰਗਲੌਰ ਬੈਠਾ, ਕਿੱਥੇ ਜਾਓਗੇ ਚਿੱਪ ਮੀਟਰ ਵਾਲੇ ਕੋਲ?
ਜੀ, ਬਿਲਕੁਲ।
ਤੇ ਇਹ ਲੋਕ ਹਿੱਤ 'ਚ ਜਾਂ ਲੋਕ ਹਿਤੈਸ਼ੀ ਫੈਸਲਾ ਨਹੀਂ। ਹੋਰ ਵਿਰੋਧਤਾ ਦੀ ਗੱਲ ਸੁਣ ਲਓ। ਜਿਹੜਾ ਮੀਟਰ ਰੀਡਰ ਹੈ ਉਹ ਕਿਸੇ ਐਮਐਲਏ ਦਾ ਮੁੰਡਾ ਨਹੀਂ ਲੱਗਦਾ, ਕਿਸੇ ਅਫਸਰ ਦਾ ਮੁੰਡਾ ਨਹੀਂ ਲੱਗਦਾ।
ਬਿਲਕੁਲ।
ਜਿਹਨੇ ਬਿੱਲ ਵੰਡਣੇ ਹੈ ਉਹ ਨਹੀਂ ਹੈ ਉਹ ਲੱਗਦਾ। ਜਿਹੜਾ ਬਿੱਲ ਕਲਰਕ ਹੈ ਉਹ ਨਹੀਂ ਲੱਗਦਾ, ਜਿਹੜਾ ਕੈਸ਼ੀਅਰ ਹੈ ਉਹ ਨਹੀਂ ਲੱਗਦਾ। ਇਹ ਗਰੀਬਾਂ ਦੇ ਲੱਗਣੇ ਆ।